ਮੈਂ SudhaJainSudeep, ਨਵਾਂਸ਼ਹਿਰ ਦੀ ਜੰਮਪਲ, ਅੱਜ ਰੇਲਵੇ ਰੋਡ ਤੋਂ ਲੈ ਕੇ ਨਹਿਰੂ ਗੇਟ ਤੱਕ ਦਾ ਸਫ਼ਰ ਜੋ ਹੈ ਸੜਕਾਂ ਤੇ ਕਿਵੇਂ ਚੱਲ ਰਿਹਾ ਹੈ, ਕੀ ਹਾਲ ਹੈ, ਉਸ ਬਾਰੇ ਮੈਂ ਕੁਝ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਰਹੀ ਹਾਂ। ਉਮੀਦ ਹੈ ਨਵਾਂਸ਼ਹਿਰ ਵਾਸੀ ਵੀ ਇਸ ਨਾਲ ਸਹਿਮਤ ਹੋਣਗੇ। ਆਓ ਇੱਕ ਕਵਿਤਾ ਦੇ ਰੂਪ ਵਿੱਚ ਤੇ ਦੇਖਦੇ ਹਾਂ ਸ਼ਹਿਰ ਦਾ ਹਾਲ। ਨਵਾਂਸ਼ਹਿਰ ਦੀ ਧੀ ਦੀ ਇੱਕ ਅਰਜੋਈ। ਆਹ ਕੀ ਹਾਲ ਹੋ ਗਿਆ ਹੇ ਰੱਬਾ ਮੇਰੇ ਸ਼ਹਿਰ ਦਾ, ਸੜਕਾਂ ਟੁੱਟੀਆਂ ਪਈਆਂ, ਸੁੱਕ ਗਿਆ ਪਾਣੀ ਨਹਿਰ ਦਾ। ਸੁੱਤੇ ਪਏ ਨੇ ਰਾਖੇ ਲੱਗਦਾ ਮੇਰੇ ਸ਼ਹਿਰ ਦੇ, ਜਾਂ ਕੇ ਲੱਗਦਾ ਉਹਨਾਂ ਦੇ ਕੰਨ ਹੀ ਬਹਿਰਗੇ। ਪੱਟ ਦਿੱਤੀ ਹੈ ਸੜਕ ਮੇਰੇ ਪੇਕੇ ਦੀ, ਹੁਣ ਤਾਂ ਪੱਕੀ ਸੜਕ ਸਿਰਫ਼ ਠੇਕੇ ਦੀ। ਵੀਰੇ ਨੂੰ ਪੁੱਛਿਆ ਇਹ ਕੀ ਹਾਲ ਬਣਾ ਦਿੱਤਾ? ਕਹਿੰਦਾ ਲੋਕੀ ਮੁੜ ਜਾਂਦੇ, ਨਾ ਚੱਲੇ ਕੋਈ ਕੰਮ-ਧੰਦਾ। ਵਾਹਨ ਟੁੱਟ-ਫੁੱਟ ਜਾਂਦੇ, ਨਾ ਚੱਲੇ ਕੋਈ ਵੱਸ ਵੇ। ਕੱਟਣੀ ਤਾਂ ਇੱਥੇ ਹੀ ਹੈ ਭੈਣੇਂ ਰੋ ਕੇ ਜਾਂ ਹੱਸ ਕੇ। ਦੋ ਸਾਲ ਬੀਤ ਗਏ ਹੁੰਦੀ ਸਭ ਦੀ ਖੱਜਲ ਖੁਆਰੀ ਨੂੰ, ਕਰੇ ਨਾ ਕੋਈ ਰਿਸ਼ਤਾ ਇੱਥੇ ਕੰਨਿਆ ਕੁਆਰੀ ਨੂੰ। ਹਰ ਇੱਕ ਅਹੁਦੇਦਾਰ ਦੀ ਨੀਅਤ 'ਚ ਖ਼ਰਾਬੀ ਏ, ਜਾਂ ਕੇ ਜਨਤਾ ਦੀਆਂ ਨਜ਼ਰਾਂ ਵਿੱਚ ਹੀ ਖ਼ਰਾਬੀ ਏ। ਬਾਪੂ ਨੂੰ ਪੁੱਛਿਆ ਇਹ ਕੀ ਹਾਲ ਬਣਾ ਦਿੱਤਾ? ਕਹਿੰਦਾ ਬਾਪੂ, ਦੇਖ ਖੱਡੇ ਸੜਕਾਂ ਦੇ ਸਭ ਸ਼ਰਮਸਾਰ ਨੇ, ਕਿਹਨੂੰ ਕਹਾਂ ਧੀਏ ਮੈਂ ਸਾਰੇ ਚੋਰ ਹੀ ਇੱਥੇ ਪਹਿਰੇਦਾਰ ਨੇ। ਬਹੁਤੇ ਵਪਾਰੀ ਫੱਕ ਕੇ ਮਿੱਟੀ ਹੋਏ ਬਿਮਾਰ ਨੇ, ਵਾਹ ਨਾ ਚੱਲੇ ਕੋਈ ਕਿਸੇ ਦੀ ਵੀ ਸਭ ਬੇਜ਼ਾਰ ਨੇ। ਲੱਗਦਾ ਮੇਰੇ ਸ਼ਹਿਰ ਦੀ ਕਿਸਮਤ ਖ਼ਰਾਬ ਏ, ਜੋ ਦੇ ਦਿੱਤਾ ਇਸ ਸੜਕ ਦੀ ਮੁਰੰਮਤ ਤੋਂ ਜਵਾਬ ਏ। ਵੇਖ ਸ਼ਹਿਰ ਵਾਸੀਆਂ ਦਾ ਹਾਲ ਨਮੋਸ਼ੀ ਜਿਹੀ ਆ ਰਹੀ, ਕੀ ਹੋਊਗਾ ਭਵਿੱਖ ਸ਼ਹਿਰ ਦਾ ਚਿੰਤਾ ਸਤਾ ਰਹੀ। ਸਰਕਾਰ ਹੋਵੇ ਕੋਈ ਵੀ ਕਿਸ ਨੂੰ ਹੈ ਫ਼ਰਕ ਪੈਂਦਾ, ਸਰਕਾਰਾਂ ਹੋਣ ਕੋਈ ਵੀ ਕਿਸੇ ਨੂੰ ਨਾ ਫ਼ਰਕ ਪੈਂਦਾ। ਮੁਸ਼ਕਿਲਾਂ ਦਾ ਖਮਿਆਜ਼ਾ ਤਾਂ ਆਮ ਜਨਤਾ ਨੂੰ ਹੀ ਭੁਗਤਣਾ ਪੈਂਦਾ। ਮੇਰੇ ਵੇਖਦੇ ਹੀ ਵੇਖਦੇ ਵੱਜਿਆ ਇੱਕ ਪੱਥਰ ਉਛਲ ਕੇ ਟਫਨ ਗਲਾਸ ਤੇ, ਸ਼ੋਅਰੂਮ ਦੇ ਸ਼ੀਸ਼ੇ ਨੂੰ ਢਹਿ ਢੇਰੀ ਕਰ ਦਿੱਤਾ ਖਲਾਸ ਵੇ। ਸੁਣਿਆ ਹਰ ਦੂਜੇ ਦਿਨ ਇਹ ਹਾਦਸਾ ਹੈ ਵਾਪਰਦਾ, ਗੱਲ ਸਪਸ਼ਟ ਕਹਿ ਰਹੀ, ਨਾ ਹੈ ਕੋਈ ਵੀ ਪਰਦਾ। ਸ਼ਹਿਰ ਦੇ ਫਟੇ ਹਾਲ ਦੇਖ ਕੇ ਦਿਲ ਸੀ ਅੰਦਰੋਂ ਅੰਦਰੀ ਰੋ ਰਿਹਾ। ਹੇ ਪਰਮਾਤਮਾ, ਹੇ ਵਾਹਿਗੁਰੂ, ਹੇ ਅੱਲਾ, ਹੇ ਪ੍ਰਭੂ, ਇਹ ਕੀ ਹੋ ਰਿਹਾ? ਰੇਲਵੇ ਰੋਡ ਨੂੰ ਸਵਾਰਨਾ ਇੱਕ ਆਮ ਚੀਜ਼ ਹੈ, ਗੱਲ ਦਿਲ ਵਿੱਚ ਜਾ ਲੱਗੀ, ਵਿੱਚੋਂ ਨਿਕਲੀ ਚੀਜ਼ ਹੈ। ਵਾਂਗ ਕਬੂਤਰ ਅਹੁਦੇਦਾਰਾਂ ਅੱਖਾਂ ਮੀਚੀ ਬੈਠੇ ਨੇ, ਵੋਟਾਂ ਪਾਉਣ ਵਾਲੇ ਵੀ ਬਿੱਲੀ ਤਿਆਰੀ ਖਿੱਚੀ ਬੈਠੇ ਨੇ। ਮੌਕਾ ਜਦ ਆਇਆ ਤਾਂ ਉਹ ਵੀ ਰੰਗ ਦਿਖਾਣਗੇ, ਹਰਾ ਕੇ ਵੋਟਾਂ ਵਿੱਚ ਇਹਨਾਂ ਦੀ ਪਿੱਠ ਲਗਾਉਣਗੇ। ਵੇਖ ਸੜਕਾਂ ਦੇ ਵੀ ਟੁੱਟੇ ਹਾਲ, ਦਿਲ ਹੀ ਦਿਲ ਵਿੱਚ ਰੋਈ। ਸੁਦੀਪ ਵੇਖ ਸੜਕਾਂ ਦੇ ਹਾਲ, ਦਿਲ ਹੀ ਦਿਲ ਵਿੱਚ ਰੋਈ। ਨਵਾਂਸ਼ਹਿਰ ਦੀ ਧੀ ਦੀ ਹੱਥ ਜੋੜ ਹੈ ਇੱਕ ਅਰਜੋਈ। ਕੋਈ ਤਾਂ ਦਿਓ ਦਿਲਾਸਾ, ਅੱਜ ਭੈਣ ਤੁਹਾਡੀ ਰੋਈ। ਕੋਈ ਤਾਂ ਫੜੋ ਬਾਂਹ, ਅੱਜ ਧੀ ਤੁਹਾਡੀ ਰੋਈ। ਨਵਾਂਸ਼ਹਿਰ ਦੀ ਧੀ ਦੀ ਹੈ ਇੱਕ ਅਰਜੋਈ। ਧੰਨਵਾਦ ਜੀ।